ਇੱਕ ਤੁਹਾਨੂੰ ਹੋਰ ਵੀ ਹੱਥ ਜੋੜ ਕੇ ਬੇਨਤੀ ਕਰਦਾ ਸਮਾਪਤੀ ਵਿੱਚ, ਇਹ ਨਾ ਐਵੇਂ ਭੁਲੇਖੇ 'ਚ ਪੈ ਜਾਓ ਜੀ ਇੱਥੇ ਚਾਰ ਸਿਪਾਹੀ ਜਾਂ ਦੋ ਸੌ ਜਾਂ ਹਜ਼ਾਰ ਦਾ ਤਾਂ ਮੈਨੂੰ ਫੜ ਕੇ ਲੈ ਜਾਣਗੇ। ਇਹ ਮਨ ਵਿੱਚ ਮੇਰੇ ਵੀ ਬਹੁਤ ਚਿਰ ਦਾ ਭਰਿਆ ਹੈ, ਇਹਦੀ ਚਿੰਤਾ ਨਾ ਕਰੋ ਕਿ ਤੁਸੀਂ ਇਹਨਾਂ ਨੂੰ ਇੱਕ ਵਾਰ ਆਉਣ ਦਿਓ ਸਹੀ ਕਰਿਆ, ਇਸ ਪਾਸੇ ਨੂੰ ਢੇਰੀਆਂ ਲਾ ਕੇ ਟਰੱਕ ਭਰ ਕੇ ਤੋਰਦਾ ਵੇਖੋ ਇਹਨਾਂ ਦੇ ਕਿਵੇਂ ਹੈ। ਇਹ ਨਾ ਖਿਆਲ ਕਰੋ ਇਹ ਆਉਂਦੇ ਮੈਨੂੰ ਚੁੱਕ ਕੇ ਲੈ ਜਾਣਗੇ। ਹਾਂ, ਮਰੇ ਨੂੰ ਜ਼ਰੂਰ ਲਿਜਾ ਸਕਦਾ ਕੋਈ ਨਾ ਕੋਈ ਕਿਤੇ, ਉਹ ਮਿੱਟੀ ਹੋਣੀ, ਉਹਦੇ ਨਾਲ ਸੰਬੰਧ ਕੋਈ ਨਹੀਂ। ਜਦੋਂ ਤੱਕ ਸਰੀਰ ਵਿੱਚ ਸਵਾਸ ਹੈ, ਮੈਂ ਨਿਸ਼ਚੇ ਨਾਲ ਕਹਿਣਾ ਚਾਹੁੰਦਾ, ਭਾਵੇਂ ਵੀਹ ਤੀਹ ਤੀਹ ਲੱਖ ਵੀ ਇੱਕ ਬੰਦਾ ਆ ਜਾਵੇ ਪੁਲਿਸ ਦਾ, ਜਿਉਂਦੇ ਨੂੰ ਫੜ ਕੇ ਨਹੀਂ ਲਿਆ ਸਕਣਗੇ, ਗੁਰੂ ਸਾਹਿਬ ਦੀ ਕਿਰਪਾ।
ਤੋਪਾਂ ਟੈਂਕਾਂ ਨੇ ਗੁਲੱਛੇ ਅੰਗਿਆਰੇ ਅੱਗ ਦੇ,
ਓ ਸਾਂਭੇ ਮੋਰਚੇ ਬਰਾੜ ਸ਼ੇਰ ਬੁੱਕਦੇ, ਲਾਉਂਦੇ ਢੇਰੀਆਂ ਨਿਸ਼ਾਨਿਓਂ ਨਹੀਂ ਉੱਕਦੇ। ਵੇਖ ਜ਼ਾਲਮਾਂ ਨੂੰ ਸਿੰਘ ਬੁੱਲ ਟੁੱਕਦੇ, ਪਾਪੀ ਮਨਾਂ ਨੂੰ ਹਰਾਇਆ ਸੀ ਧਰਮ ਸ਼ੇਰਾਂ ਨੇ, ਹੋਲੀ ਖੂਨ ਦੀ ਖੜਾਈ ਸੀ ਬੱਬਰ ਸ਼ੇਰਾਂ ਨੇ।